ਤਿੰਨ ਭੈਣ ਭਰਾ ਜਦੋਂ ਆਪਣੇ ਘਰ ਨੂੰ ਵਾਪਸ ਜਾ ਰਹੇ ਸੀ ਮੋਟਰਸਾਈਕਲ ਤੇ ਸਵਾਰ ਹੋ ਕੇ, ਤਾਂ ਰਾਹ ਦੇ ਵਿੱਚ ਉਹਨਾਂ ਦੇ ਨਾਲ ਵੱਡਾ ਹਾਦਸਾ ਵਾਪਰਿਆ। ਸਵਿਫਟ ਗੱਡੀ ਤੇ ਮੋਟਰਸਾਈਕਲ ਦੀ ਆਮੋ ਸਾਹਮਣੇ ਟੱਕਰ ਹੋਣ ਕਰਕੇ ਦੋ ਭਰਾਵਾਂ ਦੀ ਮੌਤ ਹੋ ਗਈ ਹੈ ਔਰ ਭੈਣ ਗੰਭੀਰ ਜ਼ਖਮੀ ਹੋ ਗਈ ਹੈ, ਜਿਸ ਨੂੰ ਇਲਾਜ ਲਈ ਫਰੀਦਕੋਟ ਹਸਪਤਾਲ ਭਰਤੀ ਕਰਵਾਇਆ ਗਿਆ। ਮੋਗਾ ਦੇ ਕਸਬਾ ਬਾਘਾ ਪੁਰਾਣਾ ਦੇ ਮੁੱਦਕੀ ਰੋਡ ਉੱਪਰ ਇੱਕ ਸਵਿਫਟ ਕਾਰ ਅਤੇ ਮੋਟਰਸਾਈਕਲ ਦੀ ਆਮੋ ਸਾਹਮਣੇ ਟੱਕਰ ਹੋਈ ਹੈ। ਮੋਟਰਸਾਈਕਲ ਤੇ ਸਵਾਰ ਮਾਮੇ ਭੂਆ ਦੇ ਦੋ ਭਰਾ ਜਿਹੜੇ ਨੇ, ਉਹਨਾਂ ਦੀ ਮੌਤ ਹੋ ਗਈ ਹੈ ਔਰ ਭੈਣ ਗੰਭੀਰ ਜ਼ਖਮੀ ਹੋ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਪਿੰਡ ਹਰੀਏਵਾਲਾ ਤੋਂ ਇਹ ਮੋਟਰਸਾਈਕਲ ਤੇ ਤਿੰਨ ਜਣੇ ਜਿਹੜੇ ਸਵਾਰ ਹੋ ਕੇ ਮੁੱਦਕੀ ਵੱਲ ਜਾ ਰਹੇ ਸੀ, ਤਾਂ ਮੁੱਦਕੀ ਵਾਲੇ ਪਾਸਿਓਂ ਇੱਕ ਸਵਿਫਟ ਕਾਰ ਆ ਰਹੀ ਸੀ, ਜਿਸ ਦੀ ਮੋਟਰਸਾਈਕਲ ਦੇ ਨਾਲ ਟੱਕਰ ਹੋ ਗਈ ਅਤੇ ਮੋਟਰਸਾਈਕਲ ਤੇ ਸਵਾਰ ਤਿੰਨ ਲੋਕਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ ਅਤੇ ਇੱਕ ਵਿਅਕਤੀ ਦੀ ਫਰੀਦਕੋਟ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋ ਗਈ ਹੈ। ਭੈਣ ਗੰਭੀਰ ਜ਼ਖਮੀ ਹੋ ਗਈ, ਜਿਸ ਦਾ ਇਲਾਜ ਚੱਲ ਰਿਹਾ। ਜਾਣਕਾਰੀ ਦਿੰਦਿਆਂ ਹੋਇਆਂ ਥਾਣਾ ਬਾਘਾ ਪੁਰਾਣਾ ਦੇ ਐਸਐਚਓ ਜਸਵਿੰਦਰ ਸਿੰਘ ਨੇ ਦੱਸਿਆ ਕਿ ਇੱਕ ਸਵਿਫਟ ਕਾਰ ਮੁੱਦਕੀ ਸਾਈਡ ਤੋਂ ਆ ਰਹੀ ਸੀ ਔਰ ਪਿੰਡ ਹਰੀਏਵਾਲਾ ਸਾਈਡ ਤੋਂ ਇੱਕ ਮੋਟਰਸਾਈਕਲ ਤੇ ਜਾ ਰਿਹਾ, ਜਿਸ ਦੇ ਉੱਪਰ ਤਿੰਨ ਲੋਕ ਸਵਾਰ ਸਨ ਔਰ ਤਿੰਨਾਂ ਨਾਲ ਗੱਡੀ ਦੀ ਇੰਨੀ ਭਿਆਨਕ ਟੱਕਰ ਹੋਈ ਹੈ ਤੇ ਗੱਡੀ ਦੇ ਵੀ ਤੁਸੀਂ ਹਾਲ ਦੇਖ ਸਕਦੇ ਹੋ ਕੀ ਹੋਏ ਨੇ ਔਰ ਮੋਟਰਸਾਈਕਲ ਤੇ ਸਵਾਰ ਦੋ ਭਰਾਵਾਂ ਦੀ ਮੌਤ ਹੋ ਗਈ ਹੈ, ਦੋ ਭਰਾਵਾਂ ਦੀ ਮੌਤ ਹੋ ਗਈ ਹੈ, ਭੈਣ ਗੰਭੀਰ ਜ਼ਖਮੀ ਹੈ। ਬਹੁਤ ਵੱਡਾ ਸਦਮਾ ਪਰਿਵਾਰ ਨੂੰ ਲੱਗਿਆ ਕਿ ਘਰ ਦੇ ਦੋ ਚਿਰਾਗ ਬੁਝ ਗਏ, ਘਰ ਦੇ ਬਹੁਤ ਸਦਮੇ ਦੇ ਵਿੱਚ ਨੇ ਇਸ ਵਕਤ, ਤਾਂ ਵੱਡਾ ਝਟਕਾ ਪਰਿਵਾਰ ਨੂੰ ਲੱਗਿਆ। ਪੁਲਿਸ ਨੇ ਤਫਤੀਸ਼ 'ਚ ਕੀ ਕੁਝ ਹੋਰ ਪਤਾ ਲਗਵਾਇਆ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇਹ ਅੱਜ ਸਵੇਰ ਦੇ ਟਾਈਮ ਇੱਕ ਗੱਡੀ ਜਿਹੜੀ ਸਵਿਫਟ ਕਾਰ ਮੁੱਦਕੀ ਸਾਈਡ ਤੋਂ ਆ ਰਹੀ ਸੀ ਤੇ ਇਧਰੋਂ ਹਰੀ ਵਾਲੀ ਸਾਈਡ ਤੋਂ ਇੱਕ ਮੋਟਰਸਾਈਕਲ ਪੈਸ਼ਨ ਜਾ ਰਿਹਾ ਸੀ, ਜਿਸ ਦੇ ਉੱਪਰ ਤਿੰਨ ਜਣੇ ਸਵਾਰ ਸਨ। ਇੱਕ ਦਲਵੀਰ ਸਿੰਘ ਨਾਂ ਦਾ, ਦਲਜੀਤ ਸਿੰਘ ਨਾਂ ਦਾ ਵਿਅਕਤੀ ਸੀ, ਇੱਕ ਰੂਪ ਸਿੰਘ ਨਾਂ ਦਾ ਵਿਅਕਤੀ ਸੀ ਅਤੇ ਇੱਕ ਉਹਨਾਂ ਦੀ ਸਿਸਟਰ ਸੀਗੀ ਜਿਹੜੀ ਰਮਨਦੀਪ ਕੌਰ। ਇਹ ਤਿੰਨੇ ਜਣੇ ਸਵਾਰ ਹੋ ਕੇ ਮੋਟਰਸਾਈਕਲ ਤੇ ਮੁੱਦਕੀ ਨੂੰ ਜਾ ਰਹੇ ਸਨ। ਸੋ ਇਹਨਾਂ ਦਾ ਕਿਸੇ ਵਜ੍ਹਾ ਕਰਕੇ, ਕਾਰ ਵਾਲੇ ਦਾ ਕਸੂਰ ਹੋਣ ਕਰਕੇ ਜਾਂ ਲਾਪਰਵਾਹੀ ਹੋਣ ਕਰਕੇ ਇਹਨਾਂ ਦਾ ਜਿਹੜਾ ਐਕਸੀਡੈਂਟ ਹੋ ਗਿਆ। ਸੋ ਮੌਕੇ ਤੇ ਜਿਹੜਾ ਇੱਕ ਦਲਜੀਤ ਸਿੰਘ ਨਾਮ ਦਾ ਵਿਅਕਤੀ ਹੈ, ਇਹ ਦੋਵੇਂ ਮਾਮੇ ਭੂਆ ਦੇ ਲੜਕੇ ਹਨ, ਇੱਕ ਦੀ ਡੈਥ ਹੋ ਗਈ ਅਤੇ ਦੂਸਰੇ ਨੂੰ ਫਰੀਦਕੋਟ ਰੈਫਰ ਕੀਤਾ ਗਿਆ, ਉਹਦੀ ਉੱਥੇ ਫਰੀਦਕੋਟ ਜਾ ਕੇ ਡੈਥ ਹੋ ਗਈ। ਲੜਕੀ ਵੀ ਇੰਜਰਡ ਹੈ, ਉਹਦੀ ਵੀ ਲੱਤਾਂ ਬਾਹਾਂ ਤੇ ਕਾਫੀ ਸੱਟਾਂ ਲੱਗੀਆਂ ਹਨ। ਸੋ ਅੱਜ ਉਹਨਾਂ ਦੀ ਕੋਈ ਤਬੀਅਤ ਜ਼ਿਆਦਾ ਵਧੀਆ ਨਾ ਹੋਣ ਕਰਕੇ ਅੱਜ ਬਿਆਨ ਨਹੀਂ ਲਿਖਿਆ ਜਾ ਸਕਿਆ। ਸੋ ਅਸੀਂ ਸਵੇਰੇ ਉਹਨਾਂ ਦਾ ਬਿਆਨ ਲਿਖ ਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਕਾਰ ਚਾਲਕਾਂ ਦਾ ਪਤਾ ਲੱਗਿਆ ਕਿੱਥੋਂ ਦੇ ਸੀ?
ਕਾਰ ਚਾਲਕ ਦਾ ਪਤਾ ਲੱਗ ਗਿਆ ਸੀ। ਕਾਰ ਚਾਲਕ ਆਪ ਖੁਦ ਉਹਨਾਂ ਨੂੰ ਚੱਕ ਕੇ ਨਾਲ ਲਿਜਾ ਕੇ ਉਹਨੇ ਉਹਨਾਂ ਨੂੰ ਉੱਥੇ ਐਡਮਿਟ ਕਰਵਾਇਆ, ਨਾਲ ਬਾਘੇ ਪੁਰਾਣੇ ਹਸਪੀਟਲ ਦੇ ਵਿੱਚ ਵੀ ਨਾਲ ਲੈ ਕੇ ਆਇਆ। ਸੋ ਉਹ ਬੰਦਾ ਜਿਹੜਾ ਟਰੇਸ ਹੈਗਾ, ਜੇਕਰ ਉਹ ਕਹਿਣਗੇ ਐਫ ਆਈ ਆਰ ਦਰਜ ਕਰਾਉਣੀ ਤਾਂ ਅਸੀਂ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।